ਸਾਢੇ ਦੋ ਪੇਪੁੱਤਾਂ ਦਾ ਤੇ ਜੇਕਰ ਕਾਨੂੰਨੀ ਕਾਰਵਾਈ ਨਾ ਕੀਤੀ ਗਈ ਤੇ ਆਉਣ ਵਾਲੇ ਸਮੇਂ ਤੇ ਅਸੀਂ ਡੀਟੀ ਰੋਡ ਬੰਦ ਕਰਾਂਗੇ ਇਸ ਤੋਂ ਕਰੀਬ ਕੀ ਦਾ ਰੇਟ ਦੱਸ ਕੇ ਬਾਅਦ ਸਾਢੇ 750 ਰੁਪਏ ਲੈ ਲਿਆ ਜੇ ਪੱਤਰਕਾਰਾਂ ਨੂੰ ਇਹਦੀ ਸੂchnਾ ਮਿਲਦੀ ਹੈ ਇਸ ਤੋਂ ਪਹਿਲਾਂ ਕੀ ਪ੍ਰਸ਼ਾਸਨ ਨੂੰ ਇਹਦੀ ਸੂchnਾ ਨਹੀਂ ਹੁੰਦੀ ਛੇੜੇ ਨਹੀਂ ਇਹ ਨੁਕਤਾ ਅੰਤਰਾ ਦੇ ਨਾਲ ਕਪੂਤਰੇ ਆ ਜੀ ਚਾਹੀਓ ਪ੍ਰਚਾਰਕੀ ਹੋਣ ਚਾਹੀਓ ਸਿਆਸੀ ਬੰਦੇ ਹੋ ਉਹ ਵੀ ਪੂਰੇ ਕਸੂਰਵਾਰ ਨੇ ਜਿਸ ਜਿਹੜਾ ਉਸ ਪੱਤਰਕਾਰ ਬੀੜ ਤੇ ਹਮਲਾ ਕੀਤਾ ਗਿਆ ਉਸ ਦਾ ਵੀ ਇੱਟ ਦਾ ਜਵਾਬ ਪੱਥਰ ਵਿੱਚ ਦਵਾਂਗੇ ਅੱਬੇ ਬਾਲੇ ਜੀ ਜਰਦਾਬਾਦ ਬਾਲੇ ਤੇ ਕੱਲੇ ਜਰਦਾਬਾਦ ਦੋਨੇ ਕੱਲੇ ਜਰਦਾਬਾਦ ਫਗਵਾੜੇ ਦੇ 62 ਦੇ ਸਾਹਮਣੇ ਫਾਸਟ ਫੂਡ ਢਾਬੇ ਤੇ ਹੁੰਦੀ ਲੁੱਟ ਨੂੰ ਦੇਖ ਕਵਰੇਜ ਕਰਨ ਗਏ ਪੱਤਰਕਾਰ ਜਗਦੀਪ ਸਿੰਘ ਥੱਲੀ ਉੱਪਰ ਢਾਬੇ ਦੇ ਮਾਲਕ ਪਿਉ ਪਤ ਵੱਲੋਂ ਸ਼ਰਯਾਮ ਗੁੰਡਾਗਰਦੀ ਕੀਤੀ ਗਈ ਅਤੇ ਜਗਦੀਪ ਸਿੰਘ ਥੱਲੀ ਦੇ ਉੱਪਰ ਬਿਨਾਂ ਸਬੂਤ ਝੂਠੇ ਇਲਜ਼ਾਮ ਵੀ ਲਗਾਏ ਗਏ ਬੇਮਤਲਬ ਧੱਕੇ ਵੀ ਮਾਰੇ ਗਏ ਅਤੇ ਕਵਰੇਜ ਕਰਦਿਆਂ ਦਾ ਕੈਮਰਾ ਵੀ ਖੋਣ ਦੀ ਕੋਸ਼ਿਸ਼ ਕੀਤੀ ਗਈ ਜਿਸ ਦੇ ਸਬੰਧ ਵਿੱਚ ਭੋਗਪੁਰ ਵਿਖੇ ਸਮੂਹ ਪੱਤਰਕਾਰ ਸਾਥੀਆਂ ਵੱਲੋਂ ਢਾਬੇ ਦੇ ਮਾਲਕ ਪਿਓ ਪੁੱਤ ਦਾ ਵਿਰੋਧ ਕਰਦਿਆਂ ਪੁਤਲਾ ਫੂਕਿਆ ਗਿਆ ਪੱਤਰਕਾਰ ਸਾਥੀਆਂ ਵੱਲੋਂ ਸਵੇਰੇ ਸ਼ਹੀਦ ਭਗਤ ਸਿੰਘ ਚੌਂਕ ਤੇ ਇਕੱਠ ਕੀਤਾ ਗਿਆ ਸਾਰੇ ਭੋਗਪੁਰ ਸ਼ਹਿਰ ਦੇ ਬਾਜ਼ਾਰ ਵਿੱਚ ਗੁੰਡੇ ਪਿਓ ਪੁੱਤ ਨੂੰ ਲਾਂਤਾ ਪਾਉਂਦੇ ਹੋਏ 3 ਪੁਆਇੰਟ ਭੋਗਪੁਰ ਵਿਖੇ ਉਨ੍ਹਾਂ ਦਾ ਪੁਤਲਾ ਫੂਕਿਆ ਗਿਆ ਮਰਦਾਬਾਦ ਦੋਨੇ ਧਲੇ ਮਰਦਾਬਾਦ ਇਸ ਬੰਦੀ ਪ੍ਰੈਸ ਕਲੱਬ ਦੇ ਪ੍ਰਧਾਨ ਬਲਵਿੰਦਰ ਸਿੰਘ ਪੰਗੂ ਨੇ ਕਿਹਾ ਕਿ ਜੇਕਰ ਪ੍ਰਸ਼ਾਸਨ ਨੇ ਉਹਨਾਂ ਪਿਓ ਪੁੱਤ ਤੇ ਸਖਤ ਤੋਂ ਸਖਤ ਕਾਰਵਾਈ ਨਾ ਕੀਤੀ ਤਾਂ ਅਸੀਂ ਦਰਨਾ ਪ੍ਰਦਰਸ਼ਨ ਵੀ ਕਰਾਂਗੇ ਜੇਕਰ ਰੋਡ ਵੀ ਜਾਮ ਕਰਨੇ ਪਏ ਤਾਂ ਉਹ ਵੀ ਕਰਾਂਗੇ ਮੈਂ ਬਲਵਿੰਦਰ ਸਿੰਘ ਪੰਗੂ ਗੋਪਾ ਪੱਤਰਕਾਰ ਮਾਚ ਕੋ ਉੱਪਰ ਅਤੇ ਪੰਜਾਬ ਚੰਡੀਗੜ੍ਹ ਜਨਰਲ ਯੂਨੀਅਨ ਅਤੇ ਹੋਰ ਜਥੇਬੰਦੀਆਂ ਸਾਰੀਆਂ ਰਲ ਕੇ ਅੱਜ ਓਪਰ ਦੇ ਵਿੱਚ ਚੌਂਕ ਦੇ ਵਿੱਚ ਆਦਮਪੁਰ ਚੌਂਕ ਦੇ ਵਿੱਚ ਉਸ ਬੇਕੂਫ ਅਤੇ ਬੰਦੇ ਇਨਸਾਨ ਦਾ ਜਿਨ੍ਹਾਂ ਨੇ ਇੱਕ ਢਾਬਾ ਚਲਾਇਆ ਪਗਵਾੜੇ ਦੇ ਵਿੱਚ ਉਥੇ ਪ੍ਰਾਈਸ ਲਿਸਟ ਦੇ ਵਿੱਚ ਕੁਝ ਲਿਖਿਆ ਹੋਰ ਲੈ ਲੈਣਾ 889900 ਰੁਪਇਆ ਤੇ ਇਸ ਕਰਕੇ ਜੇਕਰ ਸਾਡਾ ਪੱਤਰਕਾਰ ਇੱਕ ਗਿਆ ਉਹਦੇ ਨਾਲ ਬਦਤਮੀਜ਼ੀ ਨਹੀਂ ਕੀਤੀ ਉਹਦੀ ਕੁੱਟਮਾਰ ਵੀ ਕੀਤੀ ਔਰ ਅਸੀਂ ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ ਕਿ ਇੱਕ ਤੇ ਉਹ ਢਾਬਾ ਜਿਹੜਾ ਬੰਦ ਕਰਾਇਆ ਜਾਵੇ ਕਿ ਸਾਥੀ ਦੇ ਦੰਦ ਦੇਖਣ ਨੂੰ ਹੋਰ ਖਾਣ ਨੂੰ ਹੋਰ ਲੋਕਾਂ ਨੂੰ ਡਟ ਰਿਹਾ ਆ ਸਾਡੇ ਪੱਤਰਕਾਰਾਂ ਨਾਲ ਪਬਲਿਕ ਦੇ ਨਾਲ ਵੀ ਉਹ ਜਾਤੀ ਕਰ ਰਿਹਾ ਆ ਕਿ ਇਸ ਕਰਕੇ ਜੋ ਸਾਡਾ ਉਹਨਾਂ ਦੇ ਕਾਨੂੰਨੀ ਕਾਰਵਾਈ ਬੰਦੀ ਆ ਉਹ ਕੀਤੀ ਜਾਵੇ ਤੇ ਸਾਡੇ ਸਾਡੇ ਪੱਤਰਕਾਰ ਭਾਈਚਾਰੇ ਨੂੰ ਸਾਰੇ ਨੂੰ ਹੀ ਯਾਦ ਆਇਆ ਦੋ ਉਹਨਾਂ ਨੂੰ ਜੇਲ੍ਹ ਦੇ ਵਿੱਚ ਸੁਟਿਆ ਜਾਵੇ ਕਿ ਇੱਕ ਤੇ ਉਹ ਕੀਮਤਾਂ ਵਾਧੂ ਲਿਖਦੇ ਲੈ ਰਹੇ ਆ ਦੂਜਾ ਉਹ ਜਿਹੜਾ ਲੋਕਾਂ ਨੂੰ ਡਰਾਵੇ ਦੇ ਰਹੇ ਆ ਸਾਡੇ ਪੱਤਰਕਾਰਾਂ ਨਾਲ ਉਹਨੇ ਜਿਹੜਾ ਕੁੱਟਮਾਰ ਕੀਤੀ ਆ ਉਦੇ ਵਿਵਹਾਰ ਦੇ ਉੱਤੇ ਜੋ ਵੀ ਕਾਨੂੰਨੀ ਕਾਰਵਾਈ ਆ ਉਹ ਕੀਤੀ ਜਾਵੇ ਅੱਜ ਅਸੀਂ ਤੁਹਾਨੂੰ ਸਾੜਿਆ ਦੋਹਾਂ ਪਿਓ ਪੁੱਤਾਂ ਦਾ ਤੇ ਜੇਕਰ ਕਾਨੂੰਨੀ ਕਾਰਵਾਈ ਨਾ ਕੀਤੀ ਗਈ ਤੇ ਆਉਣ ਵਾਲੇ ਸਮੇਂ ਤੇ ਅਸੀਂ ਡੀਟੀ ਰੋਡ ਬੰਦ ਕਰਾਂਗੇ ਜਿੰਨਾ ਚਿਰ ਉਹਨਾਂ ਪਿਓ ਪੁੱਤਾਂ ਨੂੰ ਅੰਦਰ ਨਹੀਂ ਦਿੱਤਾ ਦਿੱਤਾ ਜਾਂਦਾ ਵਾਹਿਗੁਰੂ ਜੀ ਖਾਲਸਾ ਵੇਖੀ 140 ਰੁਪਏ ਚੀਜ਼ ਦਾ ਰੇਟ ਦੱਸ ਕੇ ਬਾਅਦ 750 ਰੁਪਏ ਲੈ ਰਿਹਾ ਜੇ ਪੱਤਰਕਾਰਾਂ ਨੂੰ ਇਹਦੀ ਸੂਚਨਾ ਮਿਲਦੀ ਹੈ ਇਸ ਤੋਂ ਪਹਿਲਾਂ ਕੀ ਪ੍ਰਸ਼ਾਸਨ ਨੂੰ ਇਸਦੀ ਸੂਚਨਾ ਨਹੀਂ ਹੁੰਦੀ ਜੇ ਪ੍ਰਸ਼ਾਸਨ ਹੀ ਕਾਰਵਾਈ ਕਰਦਾ ਤਾਂ ਪੱਤਰਕਾਰ ਨੂੰ ਜਾਣ ਦੀ ਲੋੜ ਕਿਉਂ ਪੈਣੀ ਦੂਜੀ ਗੱਲ ਅਸੀਂ ਸਰਕਾਰ ਦੇ ਜਾਂ ਪ੍ਰਸ਼ਾਸਨ ਦੇ ਨੁਮਾਇੰਦੇ ਨਹੀਂ ਅਸੀਂ ਆਮ ਲੋਕਾਂ ਦੇ ਨੁਮਾਇੰਦੇ ਆ ਜੇ ਸਾਨੂੰ ਕੋਈ ਇਦਾਂ ਦੀ ਜਾਣਕਾਰੀ ਮਿਲਦੀ ਹੈ ਕਿਤੇ ਵੀ ਕੁਝ ਗਲਤ ਹੋ ਰਿਹਾ ਲੋਕਾਂ ਨਾਲ ਆਮ ਜਨਤਾ ਦੇ ਨਾਲ ਆ ਅਸੀਂ ਜੇ ਉੱਥੇ ਕੁਝ ਗਲਤ ਹੋ ਰਿਹਾ ਤਾਂ ਜਾਣਾ ਸਾਡਾ ਫਰਜ਼ ਬਣਦਾ ਜੇ ਉੱਥੇ ਪੱਤਰਕਾਰ ਕਵਰੇਜ ਕਰਨ ਲਈ ਜਾਂਦਾ ਉਹਨਾਂ ਕੁੱਟਮਾਰ ਹੋ ਜਾਂਦੀ ਉਸ ਤੋਂ ਬਾਅਦ ਪ੍ਰਸ਼ਾਸਨ ਅੱਖੀ ਦੇਖ ਕੇ ਵੀ ਅੱਖਾਂ ਬੰਦ ਕਰਦਾ ਤਾਂ ਉਥੇ ਕੋਈ ਕਾਰਵਾਈ ਨਹੀਂ ਹੁੰਦੀ ਪ੍ਰਸ਼ਾਸਨ ਤੋਂ ਕੀ ਸੁਰੱਖਿਆ ਦੀ ਅਸੀਂ ਉਮੀਦ ਕਰ ਸਕਦੇ ਹਾਂ ਜਿਹੜੇ ਵੀ ਇਹਨਾਂ ਗੁੰਡਾ ਅੰਕਰਾਂ ਦੇ ਨਾਲ ਸਪੋਰਟਰ ਇਹ ਆ ਜੀ ਚਾਹੀਓ ਪ੍ਰਸ਼ਾਸਨ ਚ ਹੋਣ ਚਾਹੀਓ ਸਿਆਸੀ ਬੰਦੇ ਹੋ ਉਹ ਵੀ ਪੂਰੇ ਕਸੂਰਵਾਰ ਨੇ ਕਿਉਂਕਿ ਇਹੋ ਜਿਹੇ ਬੰਦਿਆਂ ਨੂੰ ਸ਼ਹਿਰ ਦੇ ਕੇ ਆਪਾਂ ਸਮਾਜ ਦੇ ਵਿੱਚ ਗੁੰਡਾਗਰਦੀ ਤੇ ਲੁੱਟ ਦਾ ਮਾਹੌਲ ਪੈਦਾ ਕਰ ਰਹੇ ਆ ਇਸ ਕਰਕੇ ਹੀ ਸਰਕਾਰ ਤੋਂ ਪਰਜੋਰ ਮੰਗ ਕਰਦੇ ਆ ਕਿ ਤੁਰੰਤ ਇਹਨਾਂ ਟਾਕੇ ਬਾਲਕਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਅਗਰ ਇਹ ਕਾਰਵਾਈ ਨਹੀਂ ਹੁੰਦੀ ਤਾਂ ਅਸੀਂ ਜਲ ਤੋਂ ਜਲਦ ਅਗਲਾ ਸੰਘਰਸ਼ ਜੋ ਵੀ ਸਾਡੀ ਪੂਰੇ ਪੰਜਾਬ ਦਾ ਪੱਧਰ ਕਰ ਪੈ ਜਾਣਾ ਸਾਨੂੰ ਸਾਡੇ ਦੀ ਸੇਵਾ ਲਾਵੇਗਾ ਜਾਂ ਸੰਗਠਨ ਅੱਗੇ ਲਿਜਾਗਾ ਅਸੀਂ ਪੂਰੇ ਤਨਮਨ ਧੰਦੇ ਨਾਲ ਨਾਲ ਖੜੇ ਹੋਵਾਂਗੇ ਤੇ ਅਗਲੀ ਕਾਰਵਾਈ ਦੀ ਵੀ ਪੂਰਾ ਜੋਰ ਕਰਾਂਗੇ। ਧੰਨਵਾਦ। ਮੈਂ ਬਾਬਾ ਸੱਚੀ ਜੀ ਦੇ ਪੱਤਰਕਾਰ ਭੋਗਪੁਰ ਤੋਂ ਬੋਲਦਾ ਜੋ ਅੱਜ ਪਹਿਲਾਂ ਦਾ ਸਭ ਤੋਂ ਧੰਨਵਾਦ ਜਿਹੜਾ ਕਿ ਸਾਡਾ ਲੋਕਲ ਸਮੂਹ ਪੱਤਰਕਾਰ ਭਾਈਚਾਰਾ ਇੱਕ ਬੜੇ ਔਖੇ ਘੜੀ ਦੇ ਵਿੱਚ ਇੱਥੇ ਇਕੱਠਾ ਹੋਇਆ ਭੋਗਪੁਰ ਚ ਜੋ ਪਹਿਲਾਂ ਸ਼ਹੀਦ ਭਗਤ ਸਿੰਘ ਟੈਂਪੋ ਚ ਯੂਨੀਅਨ ਜੋ ਉੱਥੇ ਸਾਡੇ ਚੌਕ ਹੈਗਾ ਸ਼ਹੀਦ ਭਗਤ ਸਿੰਘ ਉੱਥੇ ਇਕੱਠੇ ਹੋਏ ਸੀ ਸਾਰੇ। ਉਸ ਤੋਂ ਬਾਅਦ ਇੱਥੇ ਟੀ ਪੁਆਇੰਟ ਤੇ ਇੱਕ ਪੁਤਲਾ ਫੋਕਿਆ ਗਿਆ ਜਿਹੜਾ ਪੁਤਲਾ ਇੱਕ ਕਾਨੂੰਨੀ ਕਾਰਵਾਈ ਪੱਤਰਕਾਰ ਤੇ ਕੀਤੀ ਗਈ ਆ ਉਹਨੂੰ ਗੰਦੀਆਂ ਗਾਲਾਂ ਕੱਢੀਆਂ ਗਈਆਂ ਉਹਦੀ ਇੱਜ਼ਤ ਦੇ ਖਿਲਾਫ ਬੋਲਿਆ ਗਿਆ ਤੇ ਉਹਨੂੰ ਧੱਕਾ ਮੁੱਕੀ ਵੀ ਕੀਤੀ ਗਈ ਆ ਉਹ ਪੱਤਰਕਾਰ ਫਗਵਾੜੇ ਦੇ ਪੱਤਰਕਾਰ ਆ ਤੇ ਜੋ ਢਾਬੇ ਵਾਲੇ ਪਿਓ ਪੁੱਤ ਆ ਢਾਬੇ ਦਾ ਨਾਮ ਤਾਂ ਅਸੀਂ ਨਹੀਂ ਲੈਣਾ ਚਾਹੁੰਦੇ ਪਰ ਉਹ ਪ੍ਰਸ਼ਾਸਨ ਦੇ ਕੋਲ ਸਾਰੀ ਲਿਖਤ ਹੈ ਉਹਦੀ ਪ੍ਰਸ਼ਾਸਨ ਉਹਦੀ ਕਾਰਵਾਈ ਨਹੀਂ ਕਰ ਰਿਹਾ ਅਸੀਂ ਇਹ ਗੱਲ ਜਾਗ ਕਰਾਉਣਾ ਚਾਹੁੰਦੇ ਆ ਕਿ ਪਿਛਲੇ ਸਮੇਂ ਵਿੱਚ ਵੀ ਪੱਤਰਕਾਰਾਂ ਤੇ ਬੜੇ ਹਮਲੇ ਹੋਏ ਆ ਪਰ ਪ੍ਰਸ਼ਾਸਨ ਦੀ ਹਰ ਖਥਾਂ ਕਾਰਜ ਕਰਾਈ ਢਿੱਲੀ ਹੁੰਦੀ ਆ ਅਸੀਂ ਇਹ ਉਸ ਪੱਤਰਕਾਰ ਜੋ ਪਗਵਾੜੇ ਦੇ ਪੱਤਰਕਾਰ ਜਾਂ ਪੰਜਾਬ ਦੇ ਪੱਤਰਕਾਰ ਭਾਈ ਸਾਣਾ ਸਾਡਾ ਅਸੀਂ ਉਹਨਾਂ ਨੂੰ ਅਸਾਸ ਦਿਵਾਉਂਦੇ ਆ ਕਿ ਜਿਹੜਾ ਉਸ ਪੱਤਰਕਾਰ ਵੀਰ ਤੇ ਹਮਲਾ ਕੀਤਾ ਗਿਆ ਉਸ ਦਾ ਅਸੀਂ ਇੱਟ ਦਾ ਜਵਾਬ ਪੱਥਰ ਵਿੱਚ ਦਵਾਂਗੇ ਤੇ ਅਸੀਂ ਜਲਦੀ ਤੋਂ ਜਲਦੀ ਇੱਕ ਮੰਗ ਪੱਤਰ ਵੀ ਦਵਾਂਗੇ ਜੇ ਨਾ ਕਾਰਵਾਈ ਕੀਤੀ ਗਈ ਤਾਂ ਸਾਡੇ ਜੋ ਭੋਗਪੋਤ ਦੇ ਸੀਲਰ ਸਾਹਿਬ ਨੂੰ ਇੱਕ ਲਿਖਤੀ ਮੰਗ ਪੱਤਰ ਦਿੱਤਾ ਜਾਊਗਾ ਜੇ ਉਹਦੇ ਵਿਰੁੱਧ ਜਲਦੀ ਜਲਦੀ ਕਾਰਵਾਈ ਨਾ ਕੀਤੀ ਅਸੀਂ ਲਾਮਾਂ ਨੋਮਾਂਗੇ ਧੰਨਵਾਦ ਇਸ ਮੁਕੀ ਪ੍ਰਧਾਨ ਬਲਵਿੰਦਰ ਸਿੰਘ ਪੰਗੂ, ਰਜੇਸ਼ ਸੂਰੀ, ਕੁਲਦੀਪ ਸਿੰਘ ਪਾਵਲਾ, ਗੁਰਪ੍ਰੀਤ ਸਿੰਘ ਪੋਗਲ, ਰਜੇਸ਼ ਖੋਸਲਾ, ਰਾਜਕੁਮਾਰ ਰਾਜੂ, ਸੁਖਵੀਰ ਸਿੰਘ, ਸੰਤੋਸ਼ ਕੁਮਾਰ, ਹੈਪੀ ਜੁਲਕਾ, ਦੇਵ ਲਾਹੌਰਿਆ, ਰਜਿੰਦਰ ਅਰੋੜਾ, ਜਸਵੀਰ ਸੈਣੀ, ਗੌਰਵ ਟਾਂਡੀ, ਗੁਰਵਿੰਦਰ ਸਿੰਘ, ਬਾਬਾ ਸੁਖਜੀਤ ਸਿੰਘ, ਜੁਗੇਸ਼ ਮਹਿਤਾ, ਜਸਪਾਰ ਰਤਨ, ਮਨਜੀਤ ਸਿੰਘ, ਅਰਵਿੰਦਰ ਸਿੰਘ ਚੰਮਟ ਅਤੇ ਹੋਰ ਆਦਿ ਸ਼ਾਮਲ ਸਨ। ਪੋਗਪਰਤੋਂ ਗੁਰਪ੍ਰੀਤ ਸਿੰਘ ਪੋਗਲ ਦੀ ਕਾਸਰਪੋਟ